ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਹਾਡੇ ਵਿਆਹ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਲਗਾਤਾਰ ਪ੍ਰੋਬਲਮ ਆ ਰਹੀਆਂ ਹਨ, ਬਣਦੇ ਬਣਦੇ ਕੰਮ ਵਿਗੜ ਰਹੇ ਹਨ, ਤਾਂ ਤੁਸੀਂ ਇਸ ਗੱਲ ਨੂੰ ਲੈ ਕੇ ਬਹੁਤ ਚਿੰਤਾ ਵਿੱਚ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਮੈਂ ਤੁਹਾਨੂੰ ਜਲਦੀ ਵਿਆਹ ਕਰਵਾਉਣ ਦਾ ਇੱਕ ਅਜਿਹਾ ਅਜਮਾਇਆ ਹੋਇਆ ਉਪਾਅ ਦੱਸਣ ਜਾ ਰਹੀ ਹਾਂ, ਜਿਸ ਨੂੰ ਕਰਕੇ ਹੁਣ ਤੱਕ ਲੱਖਾਂ ਕਰੋੜਾਂ ਲੋਕਾਂ ਨੂੰ ਫਾਇਦਾ ਹੋਇਆ ਹੈ ਅਤੇ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਈਆਂ ਹਨ। ਜੇਕਰ ਤੁਸੀਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਲਿਆ, ਸਾਡੇ ਦੱਸੇ ਅਨੁਸਾਰ ਕਰ ਲਿਆ, ਤਾਂ ਫਿਰ ਗਰੰਟੀ ਨਾਲ ਕਹਿ ਸਕਦੇ ਹਾਂ ਕਿ ਤੁਹਾਡੇ ਵਿਆਹ ਲਈ ਕੋਈ ਨਾ ਕੋਈ ਚੰਗਾ ਪ੍ਰਸਤਾਵ ਜ਼ਰੂਰ ਆਵੇਗਾ। ਤੁਹਾਡਾ ਵਿਆਹ ਵੀ ਜਲਦ ਪੱਕਾ ਹੋ ਜਾਵੇਗਾ। ਸਾਧ ਸੰਗਤ ਜੀ, ਇਹ ਉਪਾਅ ਕੋਈ ਵੀ ਕਰ ਸਕਦਾ ਹੈ। ਜਿਨ੍ਹਾਂ ਬੱਚਿਆਂ ਦੇ ਵਿਆਹ ਦੇ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਉਹ ਬੱਚੇ ਜੇਕਰ ਇਹ ਉਪਾਅ ਖੁਦ ਕਰਨਾ ਚਾਹਣ ਤਾਂ ਖੁਦ ਕਰ ਸਕਦੇ ਹਨ। ਜੇਕਰ ਉਹ ਖੁਦ ਨਾ ਕਰਨਾ ਚਾਹਣ ਤਾਂ ਮਾਤਾ ਪਿਤਾ ਵੀ ਆਪਣੇ ਬੱਚਿਆਂ ਦੇ ਜਲਦੀ ਵਿਆਹ ਲਈ ਇਹ ਉਪਾਅ ਕਰ ਸਕਦੇ ਹਨ। ਤੁਹਾਡਾ ਵਿਆਹ ਜਲਦ ਹੀ ਪੱਕਾ ਹੋ ਜਾਵੇਗਾ। ਸੰਗਤ ਜੀ, ਇਹ ਉਪਾਅ ਕੋਈ ਵੀ ਕਰ ਸਕਦਾ ਹੈ। ਜਿਨ੍ਹਾਂ ਬੱਚਿਆਂ ਦੇ ਵਿਆਹ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਉਹ ਬੱਚੇ ਜੇਕਰ ਉਹ ਖੁਦ ਕਰਨਾ ਚਾਹਣ ਤਾਂ ਖੁਦ ਵੀ ਕਰ ਸਕਦੇ ਹਨ। ਜੇਕਰ ਉਹ ਖੁਦ ਨਾ ਕਰਨਾ ਚਾਹਣ ਤਾਂ ਮਾਤਾ ਪਿਤਾ ਆਪਣੇ ਬੱਚਿਆਂ ਦੇ ਜਲਦੀ ਵਿਆਹ ਲਈ ਇਹ ਉਪਾਅ ਕਰ ਸਕਦੇ ਹਨ। ਕਈ ਵਾਰ ਬੱਚਿਆਂ ਦੇ ਵਿਆਹ ਦੀ ਗੱਲ ਬਣਦੇ ਬਣਦੇ ਵਿੱਚ ਹੀ ਰੁਕ ਜਾਂਦੀ ਹੈ ਜਾਂ ਕੋਈ ਚੰਗਾ ਰਿਸ਼ਤਾ ਨਹੀਂ ਆ ਰਿਹਾ ਹੁੰਦਾ। ਅਜਿਹੀ ਸਥਿਤੀ ਵਿੱਚ ਬੱਚੇ ਅਤੇ ਮਾਤਾ ਪਿਤਾ ਪਰੇਸ਼ਾਨ ਹੋ ਜਾਂਦੇ ਹਨ। ਉਹ ਸੋਚਦੇ ਹਨ ਕਿ ਅਜਿਹਾ ਕਿਉਂ ਹੋ ਰਿਹਾ ਹੈ, ਹੋਵੇ ਵੀ ਕਿਉਂ ਨਾ, ਕਿਉਂਕਿ ਅਜਿਹੇ ਵਿੱਚ ਬੱਚਿਆਂ ਦੀ ਉਮਰ ਵੱਧਦੀ ਜਾਂਦੀ ਹੈ। ਸੰਗਤ ਜੀ, ਜਨਮ ਕੁੰਡਲੀ ਦਾ ਜੋ ਸਮਤਾਪ ਭਾਵ ਹੁੰਦਾ ਹੈ, ਉਥੋਂ ਹੀ ਅਸੀਂ ਵਿਆਹ ਦਾ ਵਿਚਾਰ ਕਰਦੇ ਹਾਂ। ਜਦੋਂ ਕੁੰਡਲੀ ਦਾ ਸਮਪਾਤ ਭਾਵ ਕੋਈ ਸੁਆਮੀ ਗ੍ਰਹਿ ਪ੍ਰਭਾਵ ਵਿੱਚ ਆ ਜਾਵੇ, ਯਾਨੀ ਕਿ ਪਾਪੀ ਗ੍ਰਹਿਾਂ ਦੇ ਪ੍ਰਭਾਵ ਵਿੱਚ ਆ ਜਾਵੇ, ਤਾਂ ਅਜਿਹੀ ਸਥਿਤੀ ਬਣ ਜਾਂਦੀ ਹੈ। ਰਿਸ਼ਤੇ ਆਉਣਗੇ, ਗੱਲਾਂ ਚੱਲਣਗੀਆਂ, ਪਰ ਕੋਈ ਵੀ ਗੱਲ, ਕੋਈ ਵੀ ਰਿਸ਼ਤਾ ਸਫਲਤਾ ਤੱਕ ਨਹੀਂ ਪਹੁੰਚ ਪਾਵੇਗਾ। ਕਿਸੇ ਨਾ ਕਿਸੇ ਕਾਰਨ ਕਰਕੇ ਵਿਚਾਲੇ ਹੀ ਬ੍ਰੇਕ ਹੋ ਜਾਵੇਗਾ ਤੇ ਕਈ ਵਾਰ ਰਿਸ਼ਤਾ ਜੇਕਰ ਪੱਕਾ ਵੀ ਹੋ ਜਾਵੇ ਤਾਂ ਅੰਤ ਵਿੱਚ ਜਾ ਕੇ ਗੱਲ ਵਿਗੜ ਜਾਵੇਗੀ। ਕਦੇ ਲੜਕੀ ਵਾਲੇ ਕਿਸੇ ਗੱਲ ਨੂੰ ਲੈ ਕੇ ਮਨਾ ਕਰ ਦੇਣਗੇ ਤਾਂ ਕਦੇ ਲੜਕੇ ਵਾਲਿਆਂ ਵੱਲੋਂ ਨਾ ਹੋ ਜਾਵੇਗੀ, ਜਾਂ ਫਿਰ ਤੁਹਾਨੂੰ ਆਪਣੇ ਮਨ ਮੁਤਾਬਕ ਚੰਗਾ ਰਿਸ਼ਤਾ ਨਹੀਂ ਮਿਲ ਪਾਵੇਗਾ। ਦੇਖਣ ਵਾਲੇ ਆਉਣਗੇ, ਦੇਖ ਕੇ ਚਲੇ ਜਾਣਗੇ, ਪਰ ਕਿਸੇ ਵੀ ਤਰ੍ਹਾਂ ਦਾ ਪੋਜ਼ੀਟਿਵ ਜਵਾਬ ਸਾਹਮਣੇ ਤੁਹਾਨੂੰ ਨਹੀਂ ਮਿਲ ਪਾਵੇਗਾ। ਤੁਹਾਡੇ ਬੱਚਿਆਂ ਦੀ ਉਮਰ ਲਗਾਤਾਰ ਨਿਕਲਦੀ ਜਾਵੇਗੀ। ਜੇਕਰ ਤੁਸੀਂ ਵੀ ਇਹਨਾਂ ਸਮੱਸਿਆਵਾਂ ਨਾਲ ਜੂਝ ਰਹੇ ਹੋ ਤਾਂ ਮਾਤਾ ਪਿਤਾ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਚਿੰਤਾ ਵਿੱਚ ਹਨ ਤਾਂ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਜੋ ਉਪਾਅ ਅੱਜ ਮੈਂ ਤੁਹਾਨੂੰ ਦੱਸਣ ਵਾਲੀ ਹਾਂ, ਬਸ ਇਸ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਅਤੇ ਤੁਸੀਂ ਇਸ ਉਪਾਅ ਨੂੰ ਕਰ ਦੇਣਾ। ਯਕੀਨ ਮੰਨੋ, ਵਿਆਹ ਨੂੰ ਲੈ ਕੇ ਜੋ ਸਮੱਸਿਆਵਾਂ ਚੱਲ ਰਹੀਆਂ ਹਨ ਉਹ ਸਮਾਪਤ ਹੋ ਜਾਣਗੀਆਂ। ਤਾਂ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਨਾ ਚਾਹਾਂਗੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਜਿਹੀਆਂ ਨਵੀਆਂ-ਨਵੀਆਂ ਜਾਣਕਾਰੀ ਤੁਹਾਨੂੰ ਪ੍ਰਾਪਤ ਹੋ ਸਕੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸ਼ਨੀਵਾਰ ਦੇ ਦਿਨ ਕਰ ਸਕਦੇ ਹੋ। ਇਹ ਉਪਾਅ ਤੁਹਾਨੂੰ ਸ਼ਨੀਵਾਰ ਦੇ ਦਿਨ ਸ਼ਾਮ ਦੇ ਸਮੇਂ ਕਰਨਾ ਹੈ। ਸੂਰਜ ਡੁੱਬਣ ਦਾ ਜੋ ਸਮਾਂ ਹੁੰਦਾ ਹੈ, ਯਾਨੀ ਕਿ ਸੂਰਜ ਜਦੋਂ ਅਸਤ ਹੁੰਦਾ ਹੈ, ਉਸ ਸਮੇਂ ਲਗਭਗ ਤੁਹਾਨੂੰ ਇਹ ਉਪਾਅ ਕਰਨਾ ਹੈ। ਇਸ ਉਪਾਅ ਨੂੰ ਕਰਨ ਲਈ ਤੁਹਾਡੇ ਕੋਲ ਕੀ ਸਮੱਗਰੀ ਹੋਣੀ ਚਾਹੀਦੀ ਹੈ? ਬਹੁਤ ਹੀ ਆਸਾਨ ਉਪਾਅ ਹੈ, ਬਸ ਇਸ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਦੇਖ ਲਓ ਤੇ ਜੇਕਰ ਤੁਸੀਂ ਇਹ ਉਪਾਅ ਕਰ ਦਿਓਗੇ ਤਾਂ 100% ਵਿਸ਼ਵਾਸ ਹੈ ਤੁਹਾਡੇ ਬੱਚਿਆਂ ਦਾ ਵਿਆਹ ਪੱਕਾ ਹੋ ਜਾਵੇਗਾ। ਤਾਂ ਵੀਡੀਓ ਵਿੱਚ ਅੱਗੇ ਵਧਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਕਿ ਉਪਾਅ ਨੂੰ ਕਰਨ ਲਈ ਕੀ ਕੀ ਸਮੱਗਰੀ ਤੁਹਾਨੂੰ ਲੈਣੀ ਹੈ। ਸੰਗਤ ਜੀ, ਇਹ ਉਪਾਅ ਕਰਨ ਲਈ ਤੁਹਾਡੇ ਕੋਲ ਇੱਕ ਕਾਲੇ ਰੰਗ ਦਾ ਕੱਪੜਾ ਹੋਣਾ ਚਾਹੀਦਾ ਹੈ, ਰੁਮਾਲ ਦੇ ਆਕਾਰ ਦਾ। ਬਹੁਤ ਵੱਡੇ ਕੱਪੜੇ ਦੀ ਜ਼ਰੂਰਤ ਨਹੀਂ ਹੈ, ਰੁਮਾਲ ਦੇ ਆਕਾਰ ਦਾ ਇੱਕ ਕਾਲੇ ਰੰਗ ਦਾ ਕੱਪੜਾ ਹੋਣਾ ਚਾਹੀਦਾ ਹੈ, ਬਿਲਕੁਲ ਤਾਜ਼ਾ ਹੋਣਾ ਚਾਹੀਦਾ ਹੈ। ਤੁਹਾਨੂੰ ਮੁੱਠੀ ਭਰ ਉੜਦ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਉੜਦ ਕਿਵੇਂ ਹੁੰਦੇ ਹਨ ਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਜੇਕਰ ਨਹੀਂ ਵੀ ਜਾਣਦੇ ਹੋ ਤਾਂ ਤੁਹਾਨੂੰ ਇੰਟਰਨੈਟ 'ਤੇ ਸਰਚ ਕਰਕੇ ਤੁਸੀਂ ਦੇਖ ਸਕਦੇ ਹੋ। ਹੁਣ ਤੁਸੀਂ ਲੋਕ ਪੁੱਛੋਗੇ ਕਿ ਉੜਦ ਕਿਹੜੀ ਲਈਏ, ਤਾਂ ਸਾਬਤ ਲਈਏ ਜਾਂ ਫਿਰ ਉੜਦ ਦੀ ਦਾਲ ਚੱਲ ਸਕਦੀ ਹੈ? ਤਾਂ ਮੈਂ ਬੋਲਾਂਗੀ ਨਹੀਂ, ਤੁਹਾਨੂੰ ਦਾਲ ਨਹੀਂ ਲੈਣੀ, ਇੱਥੇ ਸਾਬਤ ਉੜਦ ਹੀ ਤੁਹਾਨੂੰ ਲੈਣੀ ਹੈ। ਅਤੇ ਕੀ ਚਾਹੀਦਾ ਹੈ? ਇੱਕ ਦੀਵਾ ਬਣਾਉਣਾ ਹੈ ਆਟੇ ਦਾ। ਇਸ ਲਈ ਤੁਸੀਂ ਆਟੇ ਨੂੰ ਗੁੰਨ ਲਓ ਤੇ ਇੱਕ ਦੀਵਾ ਤਿਆਰ ਕਰ ਲਓ ਚਾਰ ਮੂੰਹ ਵਾਲਾ। ਤੇ ਹੁਣ ਕੁਝ ਅਜਿਹੇ ਲੋਕ ਵੀ ਹੋਣਗੇ ਜੋ ਸੋਚਣਗੇ ਕਿ ਚਾਰ ਮੂੰਹ ਵਾਲਾ ਦੀਵਾ ਕੀ ਹੈ, ਇਹ ਚਾਰ ਮੂੰਹ ਵਾਲਾ ਦੀਵਾ ਕੀ ਹੁੰਦਾ ਹੈ, ਤਾਂ ਇਹ ਵੀ ਤੁਸੀਂ ਨੈੱਟ 'ਤੇ ਸਰਚ ਕਰਕੇ ਦੇਖ ਸਕਦੇ ਹੋ। ਚਾਰ ਮੂੰਹ ਵਾਲਾ ਦੀਵਾ ਤਿਆਰ ਕਰ ਲਓ। ਤੇ ਹੁਣ ਤੁਹਾਨੂੰ ਦੋ ਬੱਤੀਆਂ ਬਣਾਉਣੀਆਂ ਹਨ ਲੰਬੀ ਵਾਲੀਆਂ। ਰੂੰ ਦੀ ਬੱਤੀ ਤੁਹਾਨੂੰ ਬਣਾ ਲੈਣੀ ਹੈ। ਲੰਬੀ ਬੱਤੀ ਤੋਂ ਮਤਲਬ ਅਜਿਹੀ ਬੱਤੀ ਜੋ ਦੀਵੇ ਦੇ ਆਰ ਪਾਰ ਉਸ ਦੇ ਨਾਲ ਜਾਵੇ, ਯਾਨੀ ਕਿ ਤੁਸੀਂ ਸਕਰੀਨ 'ਤੇ ਤੁਹਾਨੂੰ ਇੰਟਰਨੈਟ ਤੇ ਤਸਵੀਰ ਇਸ ਦੀ ਮਿਲ ਜਾਵੇਗੀ। ਆਟੇ ਦਾ ਤੇ ਦੋ ਬੱਤੀਆਂ ਇਸ ਤਰ੍ਹਾਂ ਨਾਲ ਤੁਹਾਨੂੰ ਇਸ ਦੀਵੇ ਵਿੱਚ ਰੱਖ ਲੈਣੀਆਂ ਹਨ। ਹੁਣ ਇਸ ਤਰ੍ਹਾਂ ਅੰਦਰ ਸਰ੍ਹੋਂ ਦਾ ਤੇਲ ਤੁਹਾਨੂੰ ਭਰ ਲੈਣਾ ਹੈ। ਤੇਲ ਵਿੱਚ ਕਾਲੇ ਰੰਗ ਦੇ ਤਿਲ ਚੁਟਕੀ ਭਰ ਉਹ ਵੀ ਤੁਹਾਨੂੰ ਪਾ ਲੈਣੇ ਹਨ। ਕਾਲੇ ਰੰਗ ਦੇ ਤਿਲ ਬਾਜ਼ਾਰ ਵਿੱਚ ਤੁਹਾਨੂੰ ਆਸਾਨੀ ਨਾਲ ਮਿਲ ਜਾਣਗੇ। ਤਾਂ ਕਾਲੇ ਤਿਲ ਜ਼ਿਆਦਾ ਨਹੀਂ ਪਾਉਣੇ, ਕੇਵਲ ਇੱਕ ਚੁਟਕੀ ਭਰ ਕਾਲੇ ਤਿਲ ਇਸ ਦੀਵੇ ਵਿੱਚ ਪਾ ਲਓ ਸਰ੍ਹੋਂ ਦੇ ਤੇਲ ਦੇ ਅੰਦਰ। ਤਾਂ ਹੁਣ ਇਹ ਤੁਹਾਡੇ ਕੋਲ ਤਿੰਨ ਚੀਜ਼ਾਂ ਹੋ ਗਈਆਂ। ਇੱਕ ਤਾਂ ਹੋ ਗਿਆ ਕਾਲੇ ਰੰਗ ਦਾ ਕੱਪੜਾ, ਦੂਸਰੇ ਹੋ ਗਏ ਮੁੱਠੀ ਭਰ ਉੜਦ ਅਤੇ ਤੀਸਰਾ ਚਾਰ ਮੂੰਹ ਵਾਲਾ ਦੀਵਾ ਤੁਸੀਂ ਤਿਆਰ ਕਰ ਲਿਆ, ਜਿਸ ਦੇ ਅੰਦਰ ਦੋ ਬੱਤੀਆਂ ਤੁਸੀਂ ਇਸ ਪ੍ਰਕਾਰ ਰੱਖ ਦਿੱਤੀਆਂ। ਹੁਣ ਇਸ ਵਿੱਚ ਇੱਕ ਕਾਲੇ ਰੰਗ ਦੇ ਜੋ ਤਿਲ ਹੁੰਦੇ ਹਨ ਚੁਟਕੀ ਭਰ, ਉਹ ਵੀ ਰੱਖ ਲਏ। ਹੁਣ ਇਹ ਤਿੰਨੋਂ ਚੀਜ਼ਾਂ ਤੁਹਾਨੂੰ ਸ਼ਨੀਵਾਰ ਦੇ ਦਿਨ ਸ਼ਾਮ ਦੇ ਸਮੇਂ ਪਿੱਪਲ ਦੇ ਦਰਖਤ ਦੇ ਹੇਠਾਂ ਚਲੇ ਜਾਣਾ ਹੈ। ਤੁਹਾਡੇ ਆਸ-ਪਾਸ ਪਿੱਪਲ ਦਾ ਦਰਖਤ ਜ਼ਰੂਰ ਹੋਵੇਗਾ, ਭਾਵੇਂ ਉਹ ਮੰਦਰ ਵਿੱਚ ਹੋਵੇ, ਕਿਤੇ ਵੀ ਹੋਵੇ, ਪਿੱਪਲ ਦੇ ਦਰਖਤ ਦੇ ਹੇਠਾਂ ਤੁਹਾਨੂੰ ਚਲੇ ਜਾਣਾ ਹੈ। ਬਸ ਸ਼ਰਤ ਇੰਨੀ ਹੈ ਕਿ ਉਹ ਪਿੱਪਲ ਦਾ ਦਰਖਤ ਪੂਜਿਆ ਹੋਇਆ ਹੋਣਾ ਚਾਹੀਦਾ ਹੈ, ਜਾਣੀ ਕਿ ਉਸ ਪਿੱਪਲ ਦੇ ਦਰਖਤ ਨੂੰ ਹੋਰ ਵੀ ਲੋਕ ਪੂਜਦੇ ਹੋਣ, ਅਜਿਹਾ ਪਿੱਪਲ ਦਾ ਦਰਖਤ ਹੋਣਾ ਚਾਹੀਦਾ ਹੈ। ਤਾਂ ਤੁਹਾਡਾ ਅਗਲਾ ਕੰਮ ਹੋਵੇਗਾ ਕਿ ਪਿੱਪਲ ਦੇ ਦਰਖਤ ਦੇ ਹੇਠਾਂ ਤਿੰਨੋਂ ਚੀਜ਼ਾਂ ਲੈ ਕੇ ਤੁਸੀਂ ਚਲੇ ਜਾਓ। ਸਭ ਤੋਂ ਪਹਿਲਾਂ ਜਾ ਕੇ ਪਿੱਪਲ ਦੇ ਹੇਠਾਂ ਤੁਸੀਂ ਬੈਠ ਜਾਓ। ਕਿਵੇਂ ਬੈਠਣਾ ਇਹ ਵੀ ਜਾਣ ਲਓ, ਇਹ ਬੇਹੱਦ ਜ਼ਰੂਰੀ ਹੈ। ਤੁਹਾਡਾ ਜੋ ਮੂੰਹ ਹੈ ਉਹ ਪੱਛਮ ਦਿਸ਼ਾ ਵੱਲ ਹੋਣਾ ਚਾਹੀਦਾ ਹੈ। ਜਦੋਂ ਤੁਸੀਂ ਬੈਠ ਰਹੇ ਹੋ ਤਾਂ ਤੁਹਾਡਾ ਜੋ ਚਿਹਰਾ ਹੈ, ਜੋ ਮੂੰਹ ਹੈ, ਉਹ ਪੱਛਮ ਦਿਸ਼ਾ ਵੱਲ ਹੋਣਾ ਚਾਹੀਦਾ ਹੈ। ਬੈਠਣ ਤੋਂ ਬਾਅਦ ਸਭ ਤੋਂ ਪਹਿਲਾਂ ਇਹ ਜੋ ਕੱਪੜਾ ਤੁਸੀਂ ਲੈ ਕੇ ਗਏ ਹੋ, ਰੁਮਾਲ ਦੇ ਆਕਾਰ ਦਾ, ਕਾਲੇ ਰੰਗ ਦਾ, ਇਹ ਕੱਪੜਾ ਪਿੱਪਲ ਦੀ ਜੋ ਜੜ੍ਹ ਹੁੰਦੀ ਹੈ ਉਸ ਦੇ ਕੋਲ ਵਿਛਾ ਦਿਓ ਤੇ ਇਸ ਕੱਪੜੇ ਦੇ ਉੱਪਰ ਜੋ ਮੁੱਠੀ ਭਰ ਉੜਦ ਤੁਸੀਂ ਲੈ ਕੇ ਗਏ ਹੋ ਉਹ ਰੱਖ ਦਿਓ। ਹੁਣ ਇਸ ਉੜਦ ਦੇ ਉੱਪਰ ਇਹ ਜੋ ਚਾਰ ਮੂੰਹ ਵਾਲਾ ਆਟੇ ਦਾ ਦੀਵਾ ਹੈ ਇਹ ਵੀ ਤੁਸੀਂ ਰੱਖ ਦਿਓ ਅਤੇ ਇਹਨਾਂ ਬੱਤੀਆਂ ਨੂੰ ਜਗਾ ਦਿਓ। ਚਾਰੋਂ ਸਾਈਡ ਤੋਂ ਇਸ ਬੱਤੀ ਨੂੰ ਤੁਸੀਂ ਜਗਾ ਦਿਓ, ਪਰ ਬੱਤੀ ਨੂੰ ਇਸ ਪ੍ਰਕਾਰ ਰੱਖਿਆ ਗਿਆ ਹੈ ਕਿ ਉਹ ਚਾਰ ਮੂੰਹ ਵਾਲਾ ਬਣ ਜਾਂਦਾ ਹੈ। ਤਾਂ ਚਾਰੋਂ ਬੱਤੀਆਂ ਨੂੰ ਤੁਸੀਂ ਜਗਾ ਦਿਓ। ਉਸ ਤੋਂ ਬਾਅਦ ਆਪਣੀ ਮਨੋਕਾਮਨਾ ਚੇਤਨ ਕਰੋ। ਜੇਕਰ ਬੱਚੇ ਖੁਦ ਇਹ ਉਪਾਅ ਕਰ ਰਹੇ ਹਨ ਤਾਂ ਆਪਣੇ ਜਲਦੀ ਵਿਆਹ ਲਈ ਮਨੋਕਾਮਨਾ ਭਗਵਾਨ ਨੂੰ ਪ੍ਰਾਰਥਨਾ ਕਰੋ, ਸ਼ਨੀ ਦੇਵ ਨੂੰ ਪ੍ਰਾਰਥਨਾ ਕਰੋ। ਤਾਂ ਸੰਗਤ ਜੀ, ਪਿੱਪਲ ਦੇ ਅੰਦਰ 33 ਕਰੋੜ ਦੇਵੀ ਦੇਵਤਿਆਂ ਦਾ ਨਿਵਾਸ ਹੁੰਦਾ ਹੈ। ਤਾਂ ਤੁਹਾਨੂੰ ਪ੍ਰਭੂ ਦਾ ਧਿਆਨ ਕਰਨਾ ਹੈ, ਪਰਮਾਤਮਾ ਪਰਮੇਸ਼ਰ ਦਾ ਧਿਆਨ ਕਰਨਾ ਹੈ, ਸ਼ਨੀਦੇਵ ਮਹਾਰਾਜ ਦਾ ਧਿਆਨ ਕਰਨਾ ਹੈ, ਭਗਵਾਨ ਵਿਸ਼ਨੂੰ ਜੀ ਦਾ ਧਿਆਨ ਕਰਨਾ ਹੈ। ਜਿਸ ਵੀ ਦੇਵੀ ਦੇਵਤੇ ਵਿੱਚ ਤੁਹਾਡੀ ਸਭ ਤੋਂ ਜ਼ਿਆਦਾ ਸ਼ਰਧਾ ਹੈ, ਸਭ ਤੋਂ ਜ਼ਿਆਦਾ ਵਿਸ਼ਵਾਸ ਹੈ, ਉਹਨਾਂ ਦਾ ਹੀ ਤੁਹਾਨੂੰ ਧਿਆਨ ਕਰਨਾ ਹੈ, ਪ੍ਰਾਰਥਨਾ ਕਰਨੀ ਹੈ।
ਅਤੇ ਆਪਣੇ ਜਲਦੀ ਵਿਆਹ ਦੀ ਕਾਮਨਾ ਕਰਨੀ ਹੈ। ਆਪਣੇ ਮਨ ਹੀ ਮਨ ਵਿੱਚ ਚੇਤਨ ਤੁਹਾਨੂੰ ਕਰਨਾ ਹੈ। ਜੇਕਰ ਤੁਸੀਂ ਮਾਤਾ ਪਿਤਾ ਹੋ ਤਾਂ ਆਪਣੇ ਬੱਚਿਆਂ ਦੇ ਜਲਦੀ ਵਿਆਹ ਲਈ ਤੁਹਾਨੂੰ ਕਾਮਨਾ ਕਰਨੀ ਹੈ। ਮਨ ਹੀ ਮਨ ਵਿੱਚ ਤੁਹਾਡੀ ਜੋ ਮਨੋਕਾਮਨਾ ਹੈ ਉਸ ਨੂੰ ਤੁਹਾਨੂੰ ਦੁਹਰਾਉਣਾ ਹੈ, ਦੇਵੀ ਦੇਵਤਿਆਂ ਦਾ ਧਿਆਨ ਕਰਨਾ ਹੈ। ਇਸ ਪ੍ਰਕਾਰ ਪ੍ਰਾਰਥਨਾ ਕਰਨ ਤੋਂ ਬਾਅਦ ਤੁਹਾਨੂੰ ਇਸ ਪਿੱਪਲ ਦੇ ਦਰਖਤ ਦੀ 3 ਪਰਿਕਰਮਾ ਕਰਨੀਆਂ ਹਨ। 3 ਪਰਿਕਰਮਾ ਕਰਨੀਆਂ ਤੋਂ ਸੰਭਵ ਨਹੀਂ ਤਾਂ ਫਿਰ ਆਪਣੀ ਜਗ੍ਹਾ 'ਤੇ ਤੁਸੀਂ ਖੜ੍ਹੇ ਹੋ ਕੇ ਗੋਲ ਗੋਲ ਘੁੰਮ ਜਾਓ 3 ਵਾਰ। ਜੇਕਰ ਪਿੱਪਲ ਦੀ ਪਰਿਕਰਮਾ ਕਰਨਾ ਸੰਭਵ ਨਹੀਂ ਹੈ ਤਾਂ, ਜੇਕਰ ਸੰਭਵ ਹੈ ਤਾਂ ਫਿਰ ਪਿੱਪਲ ਦੀਆਂ 3 ਪਰਿਕਰਮਾ ਤੁਸੀਂ ਕਰ ਲਓ। 3 ਪਰਿਕਰਮਾ ਕਰਨ ਤੋਂ ਬਾਅਦ ਝੁਕ ਕੇ ਪ੍ਰਣਾਮ ਕਰਕੇ ਆਪਣੇ ਘਰ ਨੂੰ ਚਲੇ ਜਾਓ। ਬਸ ਇੰਨਾ ਕੁ ਉਪਾਅ ਤੁਹਾਨੂੰ ਕਰਨਾ ਹੈ। ਤੇ ਇਹ ਜੋ ਕਿਰਿਆ ਮੈਂ ਦੱਸੀ ਹੈ, ਇਹ ਪ੍ਰਯੋਗ ਦੱਸਿਆ ਹੈ, ਜੋ ਉਪਾਅ ਦੱਸਿਆ ਹੈ, ਇਹ ਉਪਾਅ ਤੁਹਾਨੂੰ 3 ਸ਼ਨੀਵਾਰ ਲਗਾਤਾਰ ਕਰ ਦੇਣਾ ਹੈ। ਤੁਹਾਡਾ ਕੰਮ ਜੋ ਹੈ ਉਹ ਇੱਕ ਸ਼ਨੀਵਾਰ ਤੁਸੀਂ ਕਰੋਗੇ ਉਦੋਂ ਵੀ ਬਣਨਾ ਸ਼ੁਰੂ ਹੋ ਜਾਵੇਗਾ। ਪਰ ਬਹੁਤ ਵੱਡੀ ਸਮੱਸਿਆ ਹੈ, ਬਹੁਤ ਵੱਡੀ, ਜੇਕਰ ਵਿਆਹ ਨੂੰ ਲੈ ਕੇ ਸਮੱਸਿਆ ਚੱਲ ਰਹੀ ਹੈ, ਰਿਸ਼ਤੇ ਬਿਲਕੁਲ ਆਉਣੇ ਬੰਦ ਹੋ ਗਏ ਹਨ ਜਾਂ ਫਿਰ ਬੱਚਿਆਂ ਦੀ ਉਮਰ ਬਹੁਤ ਜ਼ਿਆਦਾ ਅਧਿਕ ਹੋ ਗਈ ਹੈ, ਰਿਸ਼ਤੇ ਕਿਤੇ ਪੱਕਾ ਨਹੀਂ ਹੋ ਰਿਹਾ, ਤਾਂ ਫਿਰ 3 ਸ਼ਨੀਵਾਰ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਨਿਸ਼ਚਿਤ ਤੌਰ 'ਤੇ ਤੁਹਾਨੂੰ ਇਹ ਉਪਾਅ ਕਰਨ ਨਾਲ ਲਾਭ ਮਿਲੇਗਾ, ਤੁਹਾਡੇ ਬੱਚਿਆਂ ਦਾ ਵਿਆਹ ਪੱਕਾ ਜ਼ਰੂਰ ਹੋ ਜਾਵੇਗਾ। ਇਹ ਉਪਾਅ ਮੇਰਾ ਅਜਮਾਇਆ ਹੋਇਆ ਉਪਾਅ ਹੈ, ਇਸ ਲਈ ਤੁਹਾਨੂੰ ਯਕੀਨ ਨਾਲ ਕਹਿ ਸਕਦੇ ਹਾਂ ਕਿ ਇਸ ਨੂੰ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਣਾ ਤੇ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਕੇ ਜੋ ਤਰੀਕਾ ਦੱਸਿਆ ਹੈ ਉਸੇ ਤਰੀਕੇ ਨਾਲ ਜੇਕਰ ਇਹ ਉਪਾਅ ਤੁਸੀਂ ਕਰਦੇ ਹੋ ਤਾਂ ਵਿਸ਼ਵਾਸ ਹੈ ਤੁਹਾਡੀ ਜੋ ਮਨੋਕਾਮਨਾ ਹੈ ਉਹ ਜਲਦੀ ਤੋਂ ਜਲਦੀ ਪੂਰੀ ਹੋ ਜਾਵੇਗੀ। ਜੇਕਰ ਭਗਵਾਨ ਦਾ ਦਿੱਤਾ ਹੋਇਆ ਸਭ ਕੁਝ ਹੈ, ਇਸ ਦੇ ਬਾਵਜੂਦ ਵੀ ਬੱਚਿਆਂ ਦਾ ਵਿਆਹ ਪੱਕਾ ਕਿਉਂ ਨਹੀਂ ਹੋ ਰਿਹਾ? ਤੁਹਾਡੇ ਬੱਚੇ ਦੇਖਣ ਵਿੱਚ ਸੁੰਦਰ ਹਨ, ਚੰਗੀ ਖਾਸੀ ਨੌਕਰੀ ਕਰ ਰਹੇ ਹਨ, ਕਾਰੋਬਾਰ ਕਰ ਰਹੇ ਹਨ, ਚੰਗਾ ਖਾਸਾ ਪੈਸਾ ਵੀ ਕਮਾ ਰਹੇ ਹਨ, ਚੰਗਾ ਖਾਸਾ ਤੁਹਾਡਾ ਖਾਨਦਾਨ ਹੈ, ਪਰ ਫਿਰ ਵੀ ਵਿਆਹ ਵਿੱਚ ਦੇਰੀ ਚੱਲ ਰਹੀ ਹੈ। ਇਹਨਾਂ ਤਮਾਮ ਸਾਰੀਆਂ ਗੱਲਾਂ ਤੋਂ ਤੁਸੀਂ ਆਪਣੀ ਚਿੰਤਾ ਵਿੱਚ ਰਹਿੰਦੇ ਹੋ ਤਾਂ ਅੱਜ ਜੋ ਉਪਾਅ ਦੱਸਿਆ ਹੈ ਇਸ ਨੂੰ ਦੱਸੇ ਗਏ ਨਿਯਮਾਂ ਦੇ ਅਨੁਸਾਰ ਵਿਧੀ ਨਾਲ ਕਰ ਲਓ। ਤੁਸੀਂ ਦੇਖਿਓ ਜਲਦੀ ਹੀ ਵਿਆਹ ਲਈ ਚੰਗੇ ਪ੍ਰਸਤਾਵ ਆਉਣੇ ਸ਼ੁਰੂ ਹੋ ਜਾਣਗੇ ਅਤੇ ਜਲਦੀ ਵਿਆਹ ਵੀ ਪੱਕਾ ਹੋ ਜਾਵੇਗਾ। ਬਸ ਸ਼ਰਤ ਇਹ ਹੈ ਕਿ ਤੁਸੀਂ ਇਸ ਨੂੰ ਪੂਰੇ ਵਿਸ਼ਵਾਸ ਅਤੇ ਸ਼ਰਧਾ ਦੇ ਨਾਲ ਇਸ ਉਪਾਅ ਨੂੰ ਕਰਨਾ ਹੋਵੇਗਾ। ਤੁਹਾਡੀਆਂ ਮਨੋਕਾਮਨਾਵਾਂ ਜਲਦ ਹੀ ਪੂਰੀਆਂ ਹੋਣਗੀਆਂ। ਤਾਂ ਅੱਜ ਦੀ ਇਸ ਵੀਡੀਓ ਵਿੱਚ ਬਸ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।